ਹਾਂਜੀ, ਨਮੋ ਨਾਰਾਇਣ ਜੀ। ਕਈ ਪ੍ਰਸ਼ਨ ਆਉਂਦੇ ਸੀ ਵੀ ਤੁਸੀਂ ਗੁਲਾਬ ਦਾ ਪੱਤਾ ਜਿਹੜਾ ਪੈਰ ਦੇ ਨਾਲ ਮਸਲਣਾ ਸੀ, ਵੀ ਉਹਦਾ ਕੀ ਕਰਨਾ। ਉਹਨੂੰ ਬੇਟਾ ਜੀ ਕਿਤੇ ਵੀ ਤੁਸੀਂ ਸਿੱਟ ਸਕਦੇ ਹੋ, ਡਸਟਬਿਨ 'ਚ ਪਾ ਦਿਓ, ਬਾਹਰ ਕੂੜਾਦਾਨ 'ਚ ਪਾ ਦਿਓ, ਜਿੱਥੇ ਮਰਜ਼ੀ ਸਿੱਟ ਦਿਓ। ਇਹ ਤਾਂ ਇੰਨਾ ਹੀ ਕੰਮ ਕਰਨਾ, ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਸਮਝਾਇਆ ਹੋਇਆ ਮੇਰਾ। ਇਹ ਉਹਦੇ ਲਈ ਲਿਖਣਾ, ਨਾਂ ਉਹਦਾ ਲਿਖਣਾ ਜਿਹੜਾ ਤੁਹਾਡੇ ਨਾਲ ਈਰਖਾ ਕਰਦਾ, ਤੁਹਾਡੇ ਨਾਲ ਪਰਿਵਾਰਕ ਮੈਂਬਰ ਤੁਹਾਡਾ ਲੜਦਾ ਰਹਿੰਦਾ, ਲੜਦਾ ਝਗੜਦਾ। ਉਹਦਾ ਨਾਂ ਲਿਖ ਕੇ ਗੁਲਾਬ ਦੇ ਪੱਤੇ 'ਤੇ ਜਾਂ ਕਿਸੇ ਵੀ ਕੰਡੇਦਾਰ ਪੱਤੇ 'ਤੇ ਲਿਖ ਕੇ ਉਹਦਾ ਨਾਮ, ਜਿਹੜਾ ਕੰਡੇਦਾਰ ਬਿਰਛ ਦਾ ਨਾਮ, ਸੌਰੀ, ਕੰਡੇਦਾਰ ਜਿਹੜਾ ਬਿਰਛ ਹੋਵੇ ਉਹਦੇ ਪੱਤੇ ਉੱਤੇ ਲਿਖਣਾ ਉਸ ਇਨਸਾਨ ਦਾ ਨਾਮ ਜਿਹੜਾ ਤੁਹਾਡੇ ਨਾਲ ਸਾਰੀ ਦਿਹਾੜੀ ਕੁੜ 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 ਕਰਦਾ ਰਹਿੰਦਾ, ਲੜਦਾ ਝਗੜਦਾ ਰਹਿੰਦਾ। ਅਤੇ ਉਸ ਤੋਂ ਬਾਅਦ ਉਸ ਦੇ ਜਿਹੜਾ ਨਾਮ ਲਿਖਿਆ ਹੋਇਆ ਉਹਨੂੰ ਆਪਦਾ ਇਸ ਤਰ੍ਹਾਂ ਕਰਕੇ ਵੀ ਬਸ ਅੱਜ ਤੋਂ ਮੇਰੇ ਨਾਲ ਇਹ ਲੜਨੋਂ ਨਾ ਹਟ ਲੜਨੋਂ ਹਟ ਜਾਵੇ, ਅਤੇ ਫਿਰ ਪੈਰ ਨਾਲ, ਸੱਜੇ ਪੈਰ ਦੇ ਜੁੱਤੀ ਸੁੱਧੇ ਹੀ ਉਸਨੂੰ ਮਸਲ ਦੇਣਾ। ਮਸਲਣ ਤੋਂ ਬਾਅਦ ਪਿਆ ਚਾਹੇ ਉੱਥੇ ਹੀ ਪਿਆ ਰਹੇ, ਕੁਛ ਨਹੀਂ ਹੁੰਦਾ ਤੁਹਾਨੂੰ, ਇਹੋ ਜਿਹਾ ਵਹਿਮ ਨਾ ਕਰਿਆ ਕਰੋ। ਜਿਹੜਾ ਕੁਝ ਬਾਹਰ ਕਰਨਾ ਹੁੰਦਾ ਮੈਂ ਤੁਹਾਨੂੰ ਨਾਲ ਹੀ ਦੱਸ ਦਿੰਦੀ ਕਿ ਮੈਂ ਜੋ ਵੀ ਤੁਹਾਨੂੰ ਟੋਟਕੇ ਦਿੰਦੀ ਹਾਂ ਨਾ, ਪਹਿਲੀ ਤਾਂ ਗੱਲ ਤੁਸੀਂ ਚਾਹੇ ਹੰਭ ਜੋ, ਕਿਸੇ ਦਾ ਬੁਰਾ ਨਹੀਂ ਹੋਊਗਾ, ਇਹ ਮੈਂ ਗਰੰਟੀ ਨਾਲ ਕਹਿੰਦੀ ਹਾਂ। ਕਿ ਜੇ ਕਿਸੇ ਦਾ ਤੱਕੋਗੇ ਵੀ ਤਾਂ ਵੀ ਤੁਹਾਡਾ ਆਪਦਾ ਹੀ ਹੋਊਗਾ। ਕਿ ਜਦੋਂ ਕਿਸੇ ਦਾ ਅਸੀਂ ਬੁਰਾ ਕਰ ਤਾਂ ਕਦੇ ਵੀ ਭਲਾ ਨਹੀਂ ਹੋ ਸਕਦਾ, ਜਾਂ ਜਿਨ੍ਹਾਂ ਦੇ ਬੁਰੇ ਕੀਤੇ ਹੋਏ ਨੇ ਉਹਨਾਂ ਉੱਤੇ ਨਾ ਹੀ ਕੋਈ ਮੇਰਾ ਜਿਹੜਾ ਟੋਟਕਾ ਚੱਲੂਗਾ। ਤੇ ਹੁਣ ਤੁਸੀਂ ਕਰਨਾ ਕੀ ਆ? ਹੁਣ ਦੂਜਾ ਸੀਗਾ ਪ੍ਰਸ਼ਨ ਬਈ ਦੀਵਾ ਜਲਾਉਣਾ ਕਿਵੇਂ ਜਲਾਉਣਾ। ਇਹ ਭਾਈ ਸ਼ਨੀਵਾਰ ਵਾਲੇ ਦਿਨ ਜਗਾਉਣਾ, ਜਿਵੇਂ ਅੱਜ ਸ਼ਨੀਵਾਰ ਆ, ਕੋਈ ਵੀ ਸ਼ਨੀਵਾਰ, ਕਿਸੇ ਵੀ ਸ਼ਨੀਵਾਰ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਤੇ ਆਟੇ ਦਾ ਦੀਵਾ ਬਣਾਉਣਾ ਤੇ ਉਹਦੇ ਵਿੱਚ ਚਾਰ ਬੱਤੀਆਂ ਰੱਖਣੀਆਂ ਨੇ, ਵਧੀਆ ਐਨ ਕੈੜੀਆਂ ਵੱਟ ਕੇ ਇਸ ਤਰ੍ਹਾਂ। ਤੇ ਉਹ ਤੋਂ ਬਾਅਦ ਸਰ੍ਹੋਂ ਦਾ ਤੇਲ ਨਾਲ ਭਰ ਦੇਣਾ, ਦੀਵਾ ਵੱਡਾ ਖੁੱਲ੍ਹਾ ਹੋਵੇ ਐਡਾ ਵੱਡਾ। ਤੇ ਫਿਰ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਤਿਲ, ਕਾਲੇ ਤਿਲ ਪਾ ਦੇਣੇ ਨੇ। ਆਪਣੇ ਜਿਹੜਾ ਤੁਹਾਡਾ ਮੁੱਖ ਗੇਟ ਆ ਸੜਕ ਦੇ ਉੱਤੇ, ਉੱਥੇ ਗੱਭੇ ਰੱਖਣਾ, ਆਪਦੇ ਗੇਟ ਦੇ ਗੱਭੇ, ਸੜਕ ਦੇ ਗੱਭੇ ਨਹੀਂ, ਜਦੋਂ ਤੁਹਾਡਾ ਸਾਰਾ ਪਰਿਵਾਰ ਅੰਦਰ ਆ ਜਾਵੇ। ਇਹਦੇ ਵਿੱਚ ਹੋਰ ਕੋਈ ਗੱਲ ਨਹੀਂ ਅੰਦਰ ਹੋਣ ਵਾਲੀ, ਕੋਈ ਬੁਰਾ ਕੰਮ ਨਹੀਂ ਹੈਗਾ। ਕਿਉਂ ਕਈ ਵਾਰੀ ਜਦੋਂ ਗੱਡੀ ਆਉਂਦੀ ਹੈ ਘਰ ਨੂੰ ਜਾਂ ਮੋਟਰਸਾਈਕਲ ਆਉਂਦਾ ਜਾਂ ਟਰੈਕਟਰ, ਕੋਈ ਵੀ ਚੀਜ਼ ਆਉਂਦੀ ਆ, ਤਾਂ ਜਿਹੜਾ ਦੀਵਾ ਛੇਤੀ ਸ਼ਾਂਤ ਹੋ ਜਾਊਗਾ ਉਹਦੀ ਹਵਾ ਦੇ ਨਾਲ। ਹੋਰ ਗੱਲ ਕੁਛ ਨਹੀਂ ਹੈਗੀ। ਕੋਈ ਨਿੰਗੀ ਜਾਵੇ, ਕੁਛ ਹੋਈ, ਕਿਸੇ ਦਾ ਕੋਈ ਬੁਰਾ ਨਹੀਂ ਹੋਊਗਾ। ਕਿਉਂ ਆਪਾਂ ਬੁਰੇ ਵਾਲਾ ਕੰਮ ਕਰਨਾ ਹੀ ਹੈ ਨਹੀਂਗਾ। ਅਗਰ ਕੋਈ ਕਰਨਾ ਵੀ ਚਾਹੂ ਮੇਰੇ ਟੋਟਕੇ ਨਾਲ ਤਾਂ ਉਹਦਾ ਬੁਰਾ ਹੋਊ। ਪਹਿਲੀ ਗੱਲ ਮੇਰਾ ਟੋਟਕਾ ਚੱਲਣਾ ਹੀ ਨਹੀਂ ਜਿਹੜੇ ਬੁਰੇ ਇਨਸਾਨ ਨੇ ਉਹਨਾਂ 'ਤੇ। ਇਹ ਚੱਲੂਗਾ ਹੀ ਉਹਨਾਂ ਇਨਸਾਨਾਂ 'ਤੇ ਜਿਹੜੇ ਅੱਛੇ ਇਨਸਾਨ ਨੇ।